ਆਪਣੇ ਕੰਮ 'ਚ।
ਹੂੰ।
ਆਪਣਾ ਘਰ ਉਦੋਂ ਲੁੱਟਿਆ ਜਾਂਦਾ ਜਦੋਂ ਆਪਾਂ ਬੇਖੌਫ ਹੋ ਕੇ ਸੌਂ ਜਾਂਦੇ ਹਾਂ।
ਹਾਂਜੀ।
ਤਾਂ ਜੇ ਆਪਾਂ ਜਾਗਦੇ ਹਾਂ, ਚੌਕੀਦਾਰਾ ਕਰਦੇ ਹਾਂ, ਤਾਂ ਫਿਰ ਆਪਾਂ ਹੀ ਹਾਂ, ਦੂਸਰਾ ਬੰਦਾ ਐਂਟਰ ਨਹੀਂ ਕਰ ਸਕਦਾ।
ਹੂੰ।
ਇਸ ਕਰਕੇ ਕੋਸ਼ਿਸ਼ ਕਰੋ ਜਾਗਣ ਦੀ।
ਹੂੰ। ਅੱਜ ਕੱਲ੍ਹ ਮਤਲਬ ਹੁਣ ਤਾਂ ਐਗਜ਼ਾਮਪਲਸ ਵੀ ਇੱਕ ਪਿੰਡ 'ਚ ਸਰਪੰਚ ਵੀ ਬਣੇ ਨੇ ਪ੍ਰਵਾਸੀ।
ਜੀ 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 ਬਿਲਕੁਲ, ਮੈਂ ਉਹੀ ਕਰ ਰਹੇ ਹਾਂ ਅਸੀਂ ਵੀ ਕੋਸ਼ਿਸ਼। ਹੁਣ ਜਿਹੜਾ ਭੋਟੂ ਦਾ ਰੇਡੀਓ ਕਾਮੇਡੀ ਸ਼ੋਅ ਕਰਾਂਗੇ ਅਸੀਂ ਪੰਜਾਬ ਦੇ ਅੰਦਰ, ਉਹਦੇ ਅੰਦਰ ਇਹ ਸਾਰੀਆਂ ਚੀਜ਼ਾਂ ਦਿਖਾਵਾਂਗੇ।
ਹਾਂਜੀ। ਹਾਂ ਹਾਂ।
ਮੇਰੀ ਅਕਸਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦਿਖਾਇਆ ਜਾਏ, ਪੰਜਾਬ 'ਚ ਕੀ ਹੋ ਰਿਹਾ ਉਹ ਦਿਖਾਇਆ ਜਾਏ, ਭਾਵੇਂ ਉਹ ਤੁਹਾਡੀ ਫਿਲਮ ਫਿਲਮ ਹੈ, ਭਾਵੇਂ ਉਹ ਲਾਈਵ ਸ਼ੋਅ ਹੈ ਜਾਂ ਡਰਾਮਾ, ਜੋ ਵੀ ਹੈ ਉਹਦੇ ਅੰਦਰ ਦਿਖਾਓ ਪੰਜਾਬ 'ਚ ਹੋ ਕੀ ਰਿਹਾ।
ਹੂੰ। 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 ਬਿਲਕੁਲ। ਅੱਛਾ ਭੋਟੂ ਜੀ, ਜਿਹੜਾ ਵੀ ਤੁਹਾਡਾ ਕਰੈਕਟਰ ਹੁੰਦਾ ਨਾ, ਜੋ ਵੀ ਤੁਸੀਂ ਕਰੈਕਟਰ ਬਣਾਉਂਦੇ ਹੋ ਜਾਂ ਤਿਆਰ ਕਰਦੇ ਹੋ, ਇੱਕ ਕਰੈਕਟਰ ਖੜਾ ਕਰ ਦਿੰਦੇ ਪਰ ਉਹਦੇ 'ਚ ਢਲਣਾ ਬਹੁਤ ਜ਼ਰੂਰੀ ਹੁੰਦਾ, ਉਹ ਤੁਹਾਡੇ 'ਚ ਨਜ਼ਰ ਆਉਂਦਾ।
ਜੀ ਬਿਲਕੁਲ
ਜੇ ਪੁਲਿਸ ਵਾਲੇ ਹੋ ਤਾਂ ਪੁਲਿਸ ਪਤਾ ਲੱਗਦਾ ਕਿ ਹਾਂ ਪੁਲਿਸ ਦਾ ਕਰੈਕਟਰ ਹੈ।
ਬਿਲਕੁਲ।
ਉਸ ਬਾਰੇ ਵੀ ਜ਼ਰੂਰ ਦੱਸੋ।
ਆ ਦੇਖੋ ਜੀ, ਕਰੈਕਟਰ ਜਿਹੜਾ ਨਾ ਖਾਲੀ ਗੈਟਅਪ ਦੇ ਨਾਲ।